ਬਣਾਉਣਾ, ਉਹਦੀ ਅਰਦਾਸ ਕਰਨੀ ਹੈ, ਜਿਸ ਦਾ ਟੱਪਾ ਲਗਾਉਣ ਦੀ ਜਿਹੜੀ ਰਸਮ ਆ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਕੇਹਰ ਸਿੰਘ ਜੀ ਨਾਨਕਸਰ ਸਾਹਿਬ ਵਾਲੇ, ਬਾਬਾ ਗੁਰਦੀਪ ਸਿੰਘ ਜੀ ਨਾਨਕਸਰ ਸਾਹਿਬ ਵਾਲੇ ਅਤੇ ਕਮੇਟੀ ਦੇ ਜਿਹੜੇ ਪਤਵੰਤੇ ਨੇ ਬਾਬਾ ਸਤਿਗੁਰ ਸਿੰਘ ਜੀ, ਸਮੁੱਚੀ ਕਮੇਟੀ ਆਪਾਂ ਮਿਲ ਕੇ ਉਹ ਜਿਹੜੀ ਉਹਦੀ ਆਰੰਭਤਾ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ।
ਜਿਨ੍ਹਾਂ ਦੀ ਕਮਾਈ ਦਾ ਧਨ ਬੋਲੋ ਜੀ। ਵਾਹਿਗੁਰੂ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪ ਜੀਆਂ ਦੇ ਚਰਨਾਂ ਵਿੱਚ ਅਰਦਾਸ ਜੋਤ ਬੇਨਤੀ, ਸਤਿਗੁਰੂ ਜੀ ਕੀਤਾ ਲੋੜੀਐ ਤਾਂ ਸਹਾਇ ਆਖੀਐ, ਸਤਿਗੁਰ ਸੱਚ ਸਾਖੀਐ। ਸੰਤਾਂ ਸੰਗਤਾਂ ਨੂੰ ਭੈ ਭੰਜਨ ਦੀਵਾਨ ਦਾਸ ਕੀ ਆਖੀਐ। ਅਨੁਸਾਰ ਸੱਚੇ ਪਾਤਸ਼ਾਹ ਆਪ ਜੀ ਹਾਜ਼ਰ ਨਾਜ਼ਰ ਜਾਣਦੇ ਆਪ ਜੀਆਂ ਦੇ ਓਟ ਆਸਰਾ ਤੱਕ ਰਿਹਾ ਚਰਨਾਂ 'ਚ ਅਰਦਾਸ ਜੋਤ ਬੇਨਤੀ। ਸ਼੍ਰੋਮਣੀ ਭਗਤ ਕਰਮ ਸਿੰਘ ਜੀਆਂ ਦੇ ਪਾਵਨ ਪਵਿੱਤਰ ਬਿਮਰਤ ਸਥਾਨਾਂ ਤੇ ਸਤਿਗੁਰੂ ਜੀ ਦੀਵਾਨ ਹਾਲ ਦੀ ਥਾਂ ਥਾਂ ਹੋਣ ਲੱਗੀ ਹੈ। ਆਪ ਜੀ ਨੇ ਕਿਰਪਾ ਕਰਨੀ, ਬਖਸ਼ਿਸ਼ ਦਇਆ ਕਰਨੀ ਮਹਾਰਾਜ, ਆਪ ਦੇ ਸੰਗ ਸਹਾਈ ਹੋ ਕੇ ਸਾਰੇ ਕਾਰਜ ਨੂੰ ਨਿਰਵਿਘਨਤਾ ਸਹਿਤ ਸੰਪੂਰਨ ਸੰਪੂਰਨ ਕਰਵਾਉਣਾ, ਚੜ੍ਹਦੀ ਕਲਾ ਬਖਸ਼ਣੀ, ਹਰ ਮੈਦਾਨ ਫਤਿਹ ਬਖਸ਼ਣੀ। ਸੱਚੇ ਪਾਤਸ਼ਾਹ ਸੰਗ ਸਹਾਈ ਹੋ ਕੇ ਸਹਾਇਤਾ ਕਰਨੀ, ਗੋਲਕ ਪਾਤਸ਼ਾਹ ਗੋਲ ਵਸਤਰ ਬਖਸ਼ਣੀ, ਆਪਣੇ ਕਾਰਜ ਨੂੰ ਆਪ ਕਿਰਪਾ ਕਰਕੇ ਸੰਪੂਰਨ ਕਰਦੇ ਹੋ। ਸੱਚੇ ਪਾਤਸ਼ਾਹ ਇਸ ਸਮੇਂ ਸਮੁੱਚੀ ਟੀਮ ਦੀ ਹੋ ਚੁੱਕੀ ਹੈ। ਸੰਤ ਮਹਾਂਪੁਰਸ਼ ਆਪ ਜੀ ਹਾਜ਼ਰ ਨੇ। ਆਪ ਦੀ ਆਗਿਆ ਦੇ ਬੇਨਤੀ, ਗੁਰੂ ਮਹਾਰਾਜ ਪਾਤਸ਼ਾਹ ਦੀਵਾਨ ਹਾਲ ਨੂੰ ਕਰਨੀ, ਆਗਿਆ ਬਖਸ਼ਿਸ਼ ਕਰੋ। ਸਾਰੀਆਂ ਸੰਗਤਾਂ ਸੰਤ ਮਹਾਂਪੁਰਸ਼ ਹਾਜ਼ਰ ਨਾਜ਼ਰ ਨੇ ਜੀ। ਅੰਗ ਆਸ਼ੀਰਵਾਦ ਬਖਸ਼ੋ। ਸ੍ਰੀ ਪਿਆਰੇ ਦੇਵ ਗੁਰੂ ਕਿਰਪਾ ਨਾਨਕ।
ਠੀਕ ਹੈ।
ਤਸਵੀਰ ਇਸ ਦਵਾ ਕੀ ਅਕਸੀਰ ਐਸੀ ਹੈ ਮੁਰਦੋਂ ਮੇਂ ਗਾਨ ਆਈ। ਕੁੜੀਆਂ ਨੂੰ ਆਵਾਜ਼ ਮਾਰਦਾ ਭੈਣ ਕਰਮਜੀਤ ਕੌਰ, ਸਾਡੇ ਨਗਰ ਖੀਵਾ ਖੁਰਦ ਤੋਂ ਬੇਅੰਤ ਇਤਿਹਾਸ ਦਾ ਮਾਨ ਸਨਮਾਨ। ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਜੇਠਾ, ਉਹਨਾਂ ਵੱਲੋਂ ਇਤਿਹਾਸ ਦਾ ਮਾਨ ਸਨਮਾਨ। ਸ੍ਰੀ ਲੌਂਗੋਵਾਲ ਤੋਂ ਬਾਬਾ ਸਾਹਿਬ ਸਮਾਜ ਵੱਲੋਂ ਦੂਰ ਦਰਾਡੇ ਨਗਰਾਂ ਤੋਂ ਆਈਆਂ ਸੰਗਤਾਂ ਵੱਲੋਂ ਬੇਅੰਤ ਗੁਰੂ ਕੇ ਇਤਿਹਾਸ ਦਾ ਮਾਨ ਸਨਮਾਨ ਸਾਡੇ ਸਤਿਕਾਰ ਘੱਲਿਆ ਗਿਆ, ਜਿੱਥੇ ਸਤਿਗੁਰਾਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਉੱਥੇ ਧੰਨਵਾਦ ਕਰਦੇ ਹਾਂ ਬਾਈ ਜਸਵੀਰ ਸਿੰਘ ਜੀ ਜੱਸੀ। ਧਾਰਮਿਕ ਤੇ ਰਾਜਨੀਤਿਕ ਸਟੇਜਾਂ ਦੀਆਂ ਵੱਖ ਵੱਖ ਵਡਮੁੱਲੀਆਂ ਸੇਵਾਵਾਂ ਨਿਭਾਉਂਦੇ ਆ ਰਹੇ ਨੇ। ਉਹਨਾਂ ਵੱਲੋਂ ਸਮਾਂ ਦੇ ਕੇ ਨਵਾਜ਼ਿਆ ਗਿਆ, ਬਹੁਤ ਬਹੁਤ ਧੰਨਵਾਦ ਹੈ। ਸੋ ਆਓ, 1 ਵਜੇ ਤੱਕ ਆਪ ਸੰਗਤਾਂ ਦੇ ਚਰਨਾਂ ਦੇ ਵਿੱਚ ਕਵੀਸ਼ਰੀ ਜਥੇ ਨੇ ਸੇਵਾਵਾਂ ਕਰਨ ਦਾ ਹੁਕਮ ਹੋਇਆ ਸੀ।
ਵਾਹਿਗੁਰੂ।
ਕਰਦਾ ਹੋਇਆ ਕਵੀਸ਼ਰੀ ਜਥਾ ਚੀਮਾ ਵੱਲ ਜਾ ਚੁੱਕਾ ਹੈ। ਸੋ ਅਗਲਾ ਜਥਾ ਹਰਚੰਦ ਸਿੰਘ ਉਗਰਾਹਾਂ, ਸਾਜੀ ਜਥਾ, ਉਹ ਪਹੁੰਚ ਚੁੱਕਿਆ ਹੈ। ਸੋ ਆਓ, ਉਹਨਾਂ ਵੱਲੋਂ ਸੰਗਤਾਂ ਦੇ ਚਰਨਾਂ ਦੀ ਸੇਵਾ ਕੀਤੀ ਜਾਣੀ ਹੈ। ਗਿਆਨੀ ਰਣਜੀਤ ਸਿੰਘ ਖੀਵਾ ਖੁਰਦ, ਜਗਰਾਜ ਸਿੰਘ ਖੀਵਾ, ਦਰਸ਼ਨ ਸਿੰਘ ਛਾਜਲੀ ਸਮੁੱਚਾ ਕਵੀਸ਼ਰੀ ਜਥਾ ਚੀਮਾ ਵੱਲ ਜਾ ਚੁੱਕਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਰੇ, ਉਰੇ। ਇੱਥੇ ਰੱਖੀ ਪੂਰੀ ਜਗ੍ਹਾ।
ਜਾ ਟੰਗ ਤੇ।
ਹਾਜ਼ਰੀਆਂ ਭਰਦੀ ਸੰਗਤ,
ਤੇਰੀ ਆਈ ਵੀਡੀਓ ਹੀ ਨਹੀਂ ਚੱਜ ਦੀ ਬਣੀ। ਫੋਟੋ ਵੀਡੀਓ ਤਾਂ ਦੇਖ ਲੈ ਕਿੰਨੇ
ਬਾਬੇ ਨਾਲ ਕਿੱਥੇ, ਕਿਹੜੀ ਜਗ੍ਹਾ? ਮੈਂ ਬਰਨਾਲੇ ਤੋਂ।
ਉਹ ਤੇ ਬੈਠਾ ਬਾਬੇ ਤੇ।
ਲਾਬੀ ਨੂੰ।
ਹਾਂ। ਕਿ ਦੱਸੀ ਬੁਲਾਉਂਦਾ।
ਗੱਲਾਂ ਵਿੱਚ ਸੁਰਤ ਨਹੀਂ ਤੇਰੀ।
ਦੇਖਿਓ ਜੀ ਸਾਹਮਣੇ।
ਦੋ ਟਾਕੇ
ਦੇਖਿਓ ਜੀ ਸਾਹਮਣੇ। ਦੇਖਿਓ ਸਾਹਮਣੇ ਇੱਧਰ। ਠੀਕ ਹੈ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਬਾਬੂ ਰਜਿੰਦਰ ਦੀਪਾ ਜੀ ਦਾ ਸਨਮਾਨ।
ਭੈਣਾਂ, ਮੇਰੇ ਬਜ਼ੁਰਗ, ਮੇਰੇ ਭਰਾ, ਸਮਾਜ ਦੇ ਨਾਲ ਜ਼ਰੂਰ ਕਰਿਆ ਕਰੋ। ਆਪਣੀ ਸਮਾਜ ਨੂੰ ਕਿਸੇ ਸਮੇਂ ਦੇ ਵਿੱਚ ਕਦੇ ਸਰੀਰ ਕੇ ਕਿਸੇ ਸੈਨ ਸਮਾਜ ਦੇ ਨਾਮ ਤੇ ਨਹੀਂ ਜਾਣਿਆ ਜਾਂਦਾ। ਸ਼ਾਹ ਨੂੰ ਜਦੋਂ ਦਾ ਮੌਕਾ ਮਿਲਿਆ, ਕਰੀਬ 30 ਸਾਲ ਹੋ ਗਏ ਨੇ, ਤਾਂ ਹੁਣ ਸਟੇਜਾਂ ਤੇ ਵੀ, ਧਾਰਮਿਕ ਸਟੇਜਾਂ ਜਾਂ ਪੋਲੀਟੀਕਲ ਸਟੇਜਾਂ ਤੇ ਸਾਡੀ ਸਮਾਜ ਨੂੰ ਸੈਨ ਸਮਾਜ ਦੇ ਨਾਮ ਤੇ ਸੰਬੋਧਨ ਕੀਤਾ ਜਾਂਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਸੇ ਤਰ੍ਹਾਂ ਦੀ ਗੱਲ ਕਹਿੰਦੇ ਆ, ਗਲਤੀ ਹੋਵੇ ਤਾਂ ਮਾਫੀ ਚਾਹੁੰਦੇ ਆ। ਇੱਕ ਵਾਰ ਫਿਰ ਤੋਂ ਫਤਿਹ ਪਾਓ। ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਪ੍ਰਤਾਪ ਸਿੰਘ ਜੀ ਦਾ। ਸੋ ਮੈਂ ਸੰਖੇਪ ਦੇ ਵਿੱਚ ਬੇਨਤੀ ਕਰਾਂ, ਉਹਨਾਂ ਸਨਮਾਨ ਕਰਨ ਰਜਿੰਦਰ ਦੀਪਾ ਜੀ ਉੱਪਰ ਆ ਜਾਣ। ਕਮੇਟੀ ਵਾਲੇ ਸੱਜਣ ਆਪਦੇ ਆਪ ਹੀ ਆ ਜਾਣ। ਲੋਈ ਅਤੇ ਇੱਕ ਮੋਮੈਂਟੋ।
ਇਮਰਜੀਤ ਸਿੰਘ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਹਮਣੇ ਦੇਖੋ ਜੀ।
ਸਾਹਮਣੇ ਇਧਰ ਜੀ।
ਸਰੋਪਾ ਸਰਪੰਚ ਪਰਮਿੰਦਰ। ਬੋਲੇ ਸੋ ਨਿਹਾਲ।
ਸਤਿ ਸ੍ਰੀ
ਆ ਦੇਖਿਓ ਜੀ ਸਾਹਮਣੇ।
ਸੋ ਹੁਣ
ਬਾਬਾ ਜੀ, ਇੱਕ ਮਿੰਟ।
ਜਿਹੜੇ ਸਾਡੇ ਇਸ ਸਥਾਨ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਹੁਣ ਮੈਂ ਬੇਨਤੀ ਕਰਾਂ, ਜਿਹੜੇ ਸਾਬਕਾ ਸਰਪੰਚ ਉਹ ਵੀ ਆਉਣ ਜੀ। ਸਰਦਾਰ ਦਰਸ਼ਨ ਸਿੰਘ ਜੀ ਸ਼ੇਰਪੁਰ ਸਟੇਜ ਤੇ ਆ ਜਾਣ ਜੀ ਕਿਰਪਾ ਕਰਕੇ। ਪਹਿਲਾਂ ਅੰਕਲ ਹਰਬੰਸ ਸਿੰਘ ਜੀ,
ਓਕੇ ਜੀ।
ਜਿਹੜੇ ਮੈਂਬਰ ਸਾਹਿਬਾਨ ਨੇ।
ਓਕੇ ਜੀ।
ਮੈਂਬਰ ਸਾਹਿਬਾਨ ਭਗਵਾਨਪੁਰਾ। ਵਿਸ਼ੇਸ਼ ਸਨਮਾਨ ਸਰਦਾਰ ਦਰਸ਼ਨ ਸਿੰਘ ਜੀ ਸ਼ੇਰਪੁਰ। ਮੈਂ ਜਾਣਕਾਰੀ ਦੇ ਦੇਵਾਂ ਕਿ ਗੁਰਜਿੰਦਰ ਸਿੰਘ ਜੀ ਪੰਚ ਫਤਿਹਗੜ੍ਹ ਛੰਨਾ ਮੋਮੈਂਟੋ।
ਦੇਖੋ ਜੀ। ਓਕੇ ਜੀ।
ਸਰਦਾਰ ਰਣਜੀਤ ਸਿੰਘ।
ਸਾਹਮਣੇ ਦੇਖਿਓ ਜੀ ਅੰਕਲ ਜੀ।
ਸਰਦਾਰ ਜਸਵੀਰ ਸਿੰਘ ਜੀ ਚੇਅਰਮੈਨ ਸਾਹਿਬ ਚੀਮਾ, ਬੜੇ ਵੱਡਾ ਇਹਨਾਂ ਦਾ ਜਿਹੜਾ ਸਹਿਯੋਗ ਸਾਨੂੰ। ਵਿਸ਼ੇਸ਼ ਸਨਮਾਨ ਸਰਦਾਰ ਚਮਕੌਰ ਸਿੰਘ ਜੀ ਟੇਲਰ ਮਾਸਟਰ, ਜਿਹੜੇ ਕਿ ਮੁੱਢ ਕਦੀਮੋਂ। ਸੋ ਨਿਹਾਲ। ਸਰਦਾਰ ਗੁਰਮੀਤ ਸਿੰਘ ਜੀ ਲੱਲੀ ਐਮਸੀ ਸਾਹਿਬ।
ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਣਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ।
ਜਿਵੇਂ ਪਿਛਲੀਆਂ ਸੰਗਤਾਂ ਨੂੰ ਤਾਰਿਆ, ਉਵੇਂ ਜਿਵੇਂ ਮੈਨੂੰ ਤਾਰ ਦੇ। ਜਿਵੇਂ ਪਿਛਲੀਆਂ ਸੰਗਤਾਂ ਨੂੰ ਤਾਰਿਆ, ਉਵੇਂ ਜਿਵੇਂ ਮੈਨੂੰ ਤਾਰ ਦੇ। ਜਿਵੇਂ ਪਿਛਲੀਆਂ ਸੰਗਤਾਂ ਨੂੰ ਤਾਰਿਆ, ਉਵੇਂ ਜਿਵੇਂ ਮੈਨੂੰ ਤਾਰ ਦੇ। ਜਿਵੇਂ ਪਿਛਲੀਆਂ ਸੰਗਤਾਂ ਨੂੰ ਤਾਰਿਆ, ਉਵੇਂ ਜਿਵੇਂ ਮੈਨੂੰ ਤਾਰ ਦੇ। ਪਿਛਲੀਆਂ ਸੰਗਤਾਂ। ਕਰੋ ਬੇਨਤੀ। ਤਾਰ ਦੇ। ਉਵੇਂ ਜਿਵੇਂ ਮੇਰੇ ਦਾਤਾ ਜੀ, ਉਵੇਂ ਜਿਵੇਂ ਮੈਨੂੰ ਤਾਰ ਦੇ। ਦਾਤਾ, ਦਾਤਾ ਜੀ, ਮੇਰੇ ਦਾਤਾ, ਉਵੇਂ ਜਿਵੇਂ ਮੈਨੂੰ ਤਾਰ ਦੇ। ਮੇਰੇ ਦਾਤਾ, ਉਵੇਂ ਜਿਵੇਂ ਮੈਨੂੰ ਤਾਰ ਦੇ। ਮੇਰੇ ਦਾਤਾ, ਉਵੇਂ ਜਿਵੇਂ ਮੈਨੂੰ ਤਾਰ ਦੇ। ਮੇਰੇ ਦਾਤਾ। ਦਾਤਾ ਜੀ, ਉਵੇਂ ਜਿਵੇਂ ਮੈਨੂੰ ਤਾਰ ਦੇ। ਦਾਤਾ, ਉਵੇਂ ਜਿਵੇਂ ਮੈਨੂੰ ਤਾਰ ਦੇ। ਮੇਰੇ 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 ਦਾਤਾ, ਉਵੇਂ ਜਿਵੇਂ ਮੈਨੂੰ ਤਾਰ ਦੇ। ਜਿਵੇਂ ਪਿਛਲੀਆਂ ਸੰਗਤਾਂ ਨੂੰ, ਪਿਛਲੀਆਂ ਸੰਗਤਾਂ ਨੂੰ ਤਾਰਿਆ, ਉਵੇਂ ਜਿਵੇਂ ਮੈਨੂੰ ਤਾਰ ਦੇ। ਪਿਛਲੀਆਂ ਸੰਗਤਾਂ ਨੂੰ ਤਾਰਿਆ, ਕਰੋ ਬੇਨਤੀ। ਜਿਵੇਂ ਪਿਛਲੀਆਂ ਸੰਗਤਾਂ ਨੂੰ ਤਾਰਿਆ, ਸਾਰੇ ਜਿਵੇਂ ਪਿਛਲੀਆਂ ਸੰਗਤਾਂ ਨੂੰ ਤਾਰਿਆ, ਜਿਵੇਂ ਮੈਨੂੰ ਤਾਰ ਦੇ। ਜਿਵੇਂ ਪਿਛਲੀਆਂ ਸੰਗਤਾਂ ਨੂੰ ਤਾਰਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।